ਦੇਖੋ ਜੀ, ਸਾਡੇ ਸ਼ਹਿਰ 'ਚ ਬੜੀ ਮੰਦਭਾਗੀ ਘਟਨਾ ਵਾਪਰੀ। ਇੱਕ ਬੱਚਾ ਧਰੁਵ ਕਪੂਰ, ਉਹ ਅ, ਰਸ਼ੀਆ ਪੜ੍ਹਨ ਗਿਆ ਸੀ। ਪਿਛਲੇ ਦਿਨੀ ਉਹਦੀ ਅ, ਸਮੁੰਦਰ 'ਚ ਡੁੱਬਣ ਕਾਰਨ ਮੌਤ ਹੋ ਗਈ। ਬੜੀ ਮੰਦਭਾਗੀ ਘਟਨਾ। ਸਾਰੇ ਮੈਂ ਕਹੂੰਗਾ ਇਲਾਕੇ 'ਚ ਬੜੀ ਸ਼ੋਕ ਦੀ ਲਹਿਰ ਹੈ, ਸਾਰੇ ਦੁੱਖ 'ਚ ਨੇ। ਸਾਰੇ ਸ਼ਹਿਰ ਸਾਰਾ ਸ਼ਹਿਰ ਨੇ ਬੜਾ ਵੱਡਾ ਦੁੱਖ ਮਨਾਇਆ। ਉਹਨਾਂ ਦੇ ਪਿਤਾ ਜੀ ਜੋ ਕਰਨ ਕਪੂਰ ਜੀ ਦਾ ਬੇਟਾ ਸੀ, ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਿਆ। ਪਰਮਾਤਮਾ ਇਹੋ ਜਿਹਾ ਦੁੱਖ ਕਿਸੇ ਨੂੰ ਨਾ ਦਿਖਾਵੇ। ਬਹੁਤ ਵੱਡੇ ਅਮ, ਘਾਟੇ ਦੀ ਗੱਲ ਆ ਸਾਡੇ ਖੰਨੇ ਹਲਕੇ ਵਾਸਤੇ। ਸੋ ਅਸੀਂ ਪਰਮਾਤਮਾ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਬੱਚੇ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਅ, ਕਰਨ ਕਪੂਰ ਜੀ ਨੂੰ ਪਰਮਾਤਮਾ ਦਾ ਭਾਣਾ ਮੰਨਣ ਦਾ ਬਲ ਬਖਸ਼ੇ।
ਐਸਾ ਮੈਨੂੰ ਅਖਬਾਰ ਰਾਹੀਂ ਪਤਾ ਲੱਗਾ ਕਿ ਇੱਦਾਂ ਦਾ ਬੱਚੇ ਦੀ ਡੈਥ ਹੋ ਗਈ ਹੈ, ਖੰਨੇ ਦਾ ਬੱਚਾ, ਔਰ ਰਸ਼ੀਆ ਦੇ ਵਿੱਚ ਉੱਥੇ ਸਮੁੰਦਰ ਦੇ ਵਿੱਚ ਉਸਦੀ ਡੈਥ ਹੋ ਗਈ ਹੈ। ਤਾਂ ਅਸੀਂ ਪਰਿਵਾਰ ਦੇ ਨਾਲ ਸੰਪਰਕ ਕੀਤਾ, ਆਪਣੇ ਜਿਹੜੀ ਟੀਮ ਹੈ ਉਸਦੇ ਬੰਦੇ ਇੱਥੇ ਭੇਜੇ, ਪਰਿਵਾਰ ਨਾਲ ਕੰਟੈਕਟ ਕੀਤਾ ਤੇ ਪਰਿਵਾਰ ਨੇ ਦੱਸਿਆ ਕਿ ਜਿਹੜਾ ਡੈੱਡ ਬੋਡੀ ਮੰਗਾਉਣ ਦੇ ਵਿੱਚ ਉਹਨਾਂ ਦੀ ਜਿਹੜੀ ਮਦਦ ਕੀਤੀ ਹੈ ਸਰਕਾਰ ਵੱਲੋਂ। ਤਾਂ ਜੋ ਵੀ ਅਸੀਂ ਬਣਦਾ ਸੀ ਸਰਕਾਰ ਨੂੰ ਉਹਦੇ ਲਈ ਕੋਰਸਪੋਂਡੈਂਸ ਕੀਤੀ, ਪੱਤਰ ਲਿਖੇ ਵਿਦੇਸ਼ ਮੰਤਰਾਲੇ ਨੂੰ, ਵਿਦੇਸ਼ ਰਾਜ ਮੰਤਰੀ ਨੂੰ ਔਰ ਉੱਥੇ ਦੇ ਐਮਬੈਸਡਰ ਨੂੰ, ਔਰ ਉਹਨਾਂ ਵੱਲੋਂ ਤੁਰੰਤ ਮਤਲਬ ਕਿ ਐਕਸ਼ਨ ਹੋ ਕੇ ਉਹਨਾਂ ਨੇ ਸਾਨੂੰ ਟਾਈਮ ਟੂ ਟਾਈਮ ਰਿਪਲਾਈ ਕੀਤਾ। ਜੋ ਵੀ ਪ੍ਰੋਸੀਜਰ ਸੀਗਾ ਦੋ ਤੋਂ ਤਿੰਨ ਦਿਨਾਂ 'ਚ ਸਾਰਾ ਕੰਪਲੀਟ ਕਰਾ ਕੇ ਉਹਨਾਂ ਨੇ ਸਾਡੀ ਮਦਦ ਕੀਤੀ।
ਜਿੱਦਾਂ ਦੇਖਣ ਨੂੰ ਮਿਲਿਆ, ਕਈ ਵਾਰੀ ਉੱਥੋਂ ਬਾਡੀ ਇੱਥੇ ਲੈ ਕੇ ਆਉਂਦੇ ਟਾਈਮ ਕਾਫੀ ਲੱਗ ਜਾਂਦਾ, ਕਈ ਵਾਰੀ ਮਹੀਨਾ ਲੱਗ ਜਾਂਦਾ ਬੱਚੇ ਦੀ ਟਾਈਮ।
ਹਾਂਜੀ, ਟਾਈਮ ਬਹੁਤ ਲੱਗਦਾ ਵੇ। ਜੋ ਮੈਨੂੰ ਪਤਾ ਲੱਗਾ ਕਿ ਵੀਹ ਤੋਂ ਸਤਾਈ ਦਿਨ ਲੱਗ ਜਾਂਦੇ ਹੈ, ਪਰ ਜਿਹੜੀ ਜਿਹੜੀ ਆਲਰੇਡੀ ਬੱਚੇ ਦਾ ਜਿਹੜਾ ਦੋਸਤ ਸੀਗਾ ਉੱਥੇ ਸੈਮ ਬਿੰਦਰਾ, ਜਿਹੜੇ ਉੱਥੇ ਦੇ ਆਪਣੇ ਇੰਡੀਅਨ ਹੈਗੇ ਨੇ, ਸ਼ਾਇਦ ਪਟਿਆਲੇ ਤੋਂ ਬਿਲੋਂਗ ਕਰਦੇ ਨੇ, ਔਰ ਮੈਨੂੰ ਲੱਗਦਾ ਕਿ ਉੱਥੇ ਬੜਾ ਅੱਛਾ ਵੈਲਫੇਅਰ ਦਾ ਉਹ ਕੰਮ ਕਰ ਰਹੇ। ਜੋ ਮੈਂ ਉਹਨਾਂ ਬਾਰੇ ਸੁਣਿਆ ਕਿ ਉਹਨਾਂ ਨੇ ਕਰੋਨਾ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਲੋਕਾਂ ਦੀ ਜਿਹੜੀ ਬੱਚਿਆਂ ਦੀ ਬਾਹਰ ਇੰਡੀਆ ਤੋਂ ਉੱਥੋਂ ਰਸ਼ੀਆ ਤੋਂ ਵਾਪਸ ਆਉਣ 'ਚ ਬੜੀ ਮਦਦ ਕੀਤੀ ਸੀ। ਤਾਂ ਮੇਨ ਸਾਰੇ ਐਫਰਟ ਉਸਨੇ ਬਹੁਤ ਰੋਲ ਪਲੇ ਕੀਤਾ। ਉਸਨੇ ਐਜ਼ ਏ ਫੈਮਿਲੀ ਮੈਂਬਰ ਬਣ ਕੇ ਉੱਥੇ ਗਰਾਊਂਡ ਲੈਵਲ ਦਾ ਜੋ ਵੀ ਫਾਰਮੈਲਿਟੀ ਪੂਰੀ ਕਰਕੇ ਔਰ ਜਿਹੜਾ ਆਪਣਾ ਅੰਬੈਸੀ ਉਹਨਾਂ ਨਾਲ ਸਾਰਾ ਰਾਬਤਾ ਰੱਖ ਕੇ ਸਾਰਾ ਕੰਮ ਕਰਵਾਇਆ।
ਤੇ ਜੇ ਹੁਣ ਕੋਈ ਰੱਬ ਨਾ ਕਰੇ ਇਹੋ ਜਿਹੀ ਘਟਨਾ ਕਿਸੇ ਨਾਲ ਵਾਪਰਦੀ ਹੈ ਤੇ ਉਹਨੂੰ ਪਰਿਵਾਰ ਨੂੰ ਕੀ ਸਟੈਪ ਲੈਣਾ ਚਾਹੀਦਾ ਫਿਰ?
ਦੇਖੋ ਜੀ, ਗੱਲ ਇਸ ਤਰ੍ਹਾਂ ਹੁੰਦੀ ਕਿ ਇੱਦਾਂ ਜਦੋਂ ਘਟਨਾ ਵਾਪਰਦੀ ਹੈ, ਕਈ ਵਾਰੀ ਪਰਿਵਾਰ ਦਾ ਜਿਹੜਾ ਮਾ- ਅ, ਮਾਨਸਿਕ ਜਿਹੜਾ ਲੈਵਲ ਹੁੰਦਾ ਉਸ ਟਾਈਮ ਤੇ, ਉਸ ਵੇਲੇ ਉਹ ਦੁੱਖ ਪਰੇਸ਼ਾਨ ਹੁੰਦਾ, ਉਸ ਵੇਲੇ ਉਸ ਲੈਵਲ ਨਹੀਂ ਹੋ ਸਕਦਾ। ਇਸ ਸਾਰੀ ਘਟਨਾ ਦੇ ਵਿੱਚ ਜਿਹੜਾ ਮੇਰਾ ਵੀ ਹੋਇਆ, ਅਲੀ ਸਾਹਿਬ ਨਾਲ ਜਿਹੜਾ ਸੰਪਰਕ ਹੋਇਆ ਔਰ ਇਹਨਾਂ ਦੇ ਮਾਧਿਅਮ ਨਾਲ ਹੀ ਮੈਨੂੰ ਸਾਰਾ ਕੁਝ ਰਾਬਤਾ ਮੈਂ ਕੀਤਾ। ਤਾਂ ਹੁੰਦਾ ਕੀ ਹੈ ਕਿ ਅਸੀਂ ਲੋਕ ਸਰਕਾਰ ਤੋਂ ਮੰਗ ਤਾਂ ਕਰਦੇ ਹਾਂ, ਪਰ ਸਰਕਾਰ ਤੇ ਧਿਆਨ 'ਚ ਇਸ਼ੂ ਨਹੀਂ ਆਉਂਦਾ ਕਿ ਸਰਕਾਰ ਜਿਹੜੀ ਈਮੇਲਸ ਵਗੈਰਾ ਹੈਗੀਆਂ ਜਾਂ ਉਹਨਾਂ ਨਾਲ ਆਪਾਂ ਕੋਰਸਪੋਂਡੈਂਸ ਜਾਂ ਉੱਥੇ ਵਿਅਕਤੀਗਤ ਜਾ ਕੇ ਜਿਹੜਾ ਅਸੀਂ ਸੰਪਰਕ ਕਰਦੇ ਹਾਂ, ਉਹ ਸੰਪਰਕ ਦੇ ਨਾਲ ਹੀ ਸਭ ਕੁਝ ਹੁੰਦਾ। ਸਹੀ ਡਾਇਰੈਕਸ਼ਨ ਜਦੋਂ ਐਨਰਜੀ ਲੱਗਦੀ ਹੈ ਤਾਂ ਉਹਦਾ ਰਿਜ਼ਲਟ ਆਉਂਦਾ। ਜਿਹੜਾ ਅੱਜ ਇਹ ਡੈੱਡ ਬੋਡੀ ਆਈ, ਤਿੰਨ ਤੋਂ ਚਾਰ ਦਿਨ ਇਸ ਨੂੰ ਲੱਗੇ ਆ, ਨਹੀਂ ਤਾਂ ਲੋਕਾਂ ਨੂੰ ਪੰਦਰਾਂ ਪੰਦਰਾਂ ਵੀਹ ਦਿਨ ਲੱਗਦੇ। ਤਾਂ ਇਹੀ ਕਾਰਨ ਹੈ ਕਿ ਸਹੀ ਪਾਸੇ ਸਹੀ ਡਾਇਰੈਕਸ਼ਨ 'ਚ ਐਨਰਜੀ ਨਹੀਂ ਲੱਗਦੀ। ਜਿਹੜੇ ਆ ਹੋਰ ਅੰਬੈਸਡਰ ਜਿਹੜੇ, ਇਹ ਤਿੰਨਾਂ ਦੀ ਟੀਮ ਨੇ ਬੜੀ ਸ਼ਿੱਦਤ ਦੇ ਨਾਲ ਸਾਡੀ ਮਦਦ ਕੀਤੀ। ਜੇ ਰਾਤ ਨੂੰ ਬਾਰਾਂ ਵਜੇ ਤੱਕ ਵੀ ਅਸੀਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂ ਕਾਲ ਕੀਤੀ, ਤਾਂ ਉਹਨਾਂ ਨੇ ਸਾਡਾ ਫੋਨ ਚੱਕਿਆ, ਸਾਨੂੰ ਰਿਸਪੌਂਸ ਦਿੱਤਾ।
ਫੈਮਿਲੀ ਹੋਰ ਕੀ ਕਰ ਸਕਦੀ?
ਇਸ ਤਰ੍ਹਾਂ ਕਿ ਅ, ਜਦੋਂ ਵੀ ਇੱਦਾਂ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਜਿੱਥੇ ਵੀ ਘਟਨਾ ਘਟਦੀ ਹੈ, ਉਹ ਆਪਣੇ ਨੇੜੇ ਦੇ ਜਿਹੜੇ ਪੋਲੀਟੀਕਲ ਜਿਹੜੇ ਆਪਣੇ M M L A, M P ਸੰਪਰਕ ਕਰਨ ਜਾਂ ਸਾ- ਅਸੀਂ ਵੀ ਬੀਜੇਪੀ ਐਨ ਆਈ ਸੈੱਲ ਨਾਲ ਜੁੜੇ ਹੋਏ ਹਾਂ, ਜੇ ਸਾਡੇ ਨਾਲ ਵੀ ਸੰਪਰਕ ਕਰਦੇ ਆ ਤਾਂ ਅਸੀਂ ਜੋ ਸੰਭਵ ਮਦਦ ਹੈ ਸਰਕਾਰ ਵੱਲੋਂ ਜੋ ਵੀ ਅਸੀਂ ਪੂਰੀ ਕਰਾਉਣ ਦੀ ਮਦਦ ਕਰਦੇ ਹਾਂ।
ਇਹਨਾਂ ਦੀ ਬੇਟਾ ਸਟੱਡੀ ਵੀਜ਼ੇ 'ਤੇ ਗਿਆ ਸੀ। ਇਹਦੀ ਡੈਥ ਅਠਾਈ ਤਰੀਕ ਨੂੰ ਲੇਕ ਦੇ ਵਿੱਚ ਡੁੱਬਣ ਕਾਰਨ ਹੋ ਗਈ ਸੀ। ਫਿਰ ਉਸ ਤੋਂ ਬਾਅਦ ਜਿਹੜਾ ਲਿਆਉਣ ਦਾ ਪ੍ਰੋਸੈਸ ਆ, ਉਹ ਸਾਰੀ ਜਿਹੜੀਆਂ ਇਲਾਕੇ ਦੀਆਂ ਜਾਂ ਅਦਰ ਏਰੀਆਜ਼ ਦੀਆਂ ਪਰਸਨੈਲਿਟੀਜ਼ ਨੇ, ਉਹਨਾਂ ਦੇ ਕਲੈਕਟਿਵ ਐਫਰਟ ਦੇ ਨਾਲ ਇਹ ਜਿਹੜਾ ਹੈਗਾ ਸੰਭਵ ਹੋ ਸਕਿਆ। ਵੀ ਸਭ ਤੋਂ ਪਹਿਲਾਂ ਵੀ ਜਿਹੜੀ ਆਪਣੀ ਗਵਰਨਮੈਂਟ ਸਰਕਾਰ ਆ, ਭਾਰਤ ਸਰਕਾਰ, ਪ੍ਰਾਈਮ ਮਿਨਿਸਟਰ ਨੇ ਮੋਦੀ ਜੀ, ਤੇ ਉਹਨਾਂ ਵੱਲੋਂ ਜਿਹੜੀ ਰਾਜਨੀਤਿਕ ਜਿਹੜੀ ਹੈਗੀ ਹੈ ਕੂਟਨੀਤੀ ਦੇ ਕਾਰਨ ਇਹ ਸਕਸੈਸ ਹੋ ਸਕਿਆ, ਜਿਹੜਾ ਇਹ ਸੱਤ ਦਿਨਾਂ 'ਚ ਆਇਆ। ਐਕਸਟਰਨਲ ਅਫੇਅਰ ਮਿਨਿਸਟਰੀ ਜਿਹਦਾ ਜਿਹੜਾ ਹੈਗਾ ਆਪਣੇ ਕੈਬਨਿਟ ਮਿਨਿਸਟਰ ਨੇ ਆਪਣੇ ਜੈ ਸ਼ੰਕਰ ਜੀ, ਉਹਨਾਂ ਦੇ ਸਟਾਫ ਵੱਲੋਂ ਤੇ ਉਹਨਾਂ ਵੱਲੋਂ ਜਿਹੜੀ ਸਰਵਿਸਿਜ਼ ਆਨਲਾਈਨ ਪ੍ਰੋਵਾਈਡ ਨੇ, ਜਿਵੇਂ ਮਦਦ ਪੋਰਟਲ ਦੇ ਸਟਾਫ ਵੱਲੋਂ ਤੇ ਆਪਣੇ ਹੈਲਥ ਸਰਟੀਫਿਕੇਟ ਜਿਹੜਾ ਈ ਜਿਹੜਾ ਹੈਗਾ ਈ ਡੈਥ ਸਰਟੀਫਿਕੇਟ, ਉਹ ਸਾਰੇ ਪ੍ਰੋਸੈਸਾਂ ਚੋਂ ਗੁਜ਼ਰ ਹੋ ਕੇ ਅੱਜ ਬੇਟੇ ਦੀ ਜਿਹੜੀ ਹੈਗੀ ਬੋਡੀ ਅੱਜ ਆਈ ਟਾਈਮ ਸਿਰ।
ਜਿਵੇਂ ਨਾਰਮਲ ਪਰਿਵਾਰ ਹੈ ਤੇ ਕਿੰਨਾ ਕੁ ਮੁਸ਼ਕਲ ਹੋ ਜਾਂਦਾ ਹੈ ਜਿੱਦਾਂ ਪਰਿਵਾਰ ਡੈਡ ਬੋਡੀ ਲੈ ਕੇ ਆਉਣਾ?
ਬਹੁਤ ਮੁਸ਼ਕਲ ਹੋ ਜਾਂਦਾ ਜੀ ਡੈੱਡ ਬੋਡੀ, ਬਹੁਤ ਕਲੈਕਟਿਵ ਐਫਰਟਸ ਲੱਗੀਆਂ ਨੇ ਸਾਰਿਆਂ ਦੀਆਂ। ਸਭ ਤੋਂ ਪਹਿਲਾਂ ਮੈਂ ਜਿਹੜੇ ਬੀਜੇਪੀ ਦੇ I T ਜਿਹੜੇ ਐਨ ਆਰ ਆਈ ਦੇ ਕਨਵੀਨਰ ਨੇ ਸ਼੍ਰੀ ਗੌਰਵ ਲੂਥਰਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਜਲੰਧਰ ਤੋਂ ਬਿਲੋਂਗ ਕਰਦੇ ਨੇ। ਉਹਨਾਂ ਨੇ ਹਰ ਵਕਤ ਈਵਨ ਕਿ minister, external affair minister, state minister ਜੀ, ਉਹਨਾਂ ਨਾਲ ਗੱਲਬਾਤ ਬੈ ਹਰ ਸੈਕਿੰਡ ਦੇ ਜਿਹੜੀ ਹੈਗੀ ਆ ਸਾਨੂੰ ਫੀਡਬੈਕ ਦੇ ਕੇ ਇਹ ਪ੍ਰੋਸੈਸ ਤੇਜ਼ੀ ਨਾਲ ਲੈ ਕੇ ਆਇਆ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਨਹੀਂ, ਇਹ ਵੀਹ ਤੋਂ ਪੱਚੀ ਦਿਨਾਂ ਦਾ ਪ੍ਰੋਸੈਸ ਜੋ ਅੱਜ ਬੇਟਾ ਸਾਡੇ ਕੋਲ ਸੱਤਵੇਂ ਦਿਨਾਂ ਦਾ।